ਆਹ ਦੇਖ ਲਓ, ਇੱਕ ਐਸਾ ਦਰਖਤ ਜਿਸ ਦੇ ਵਿੱਚ ਇੱਕ ਮੇਖ ਗੱਡਣ ਦੇ ਨਾਲ ਕਹਿੰਦੇ ਨੇ ਹੋ ਜਾਂਦੇ ਨੇ ਸਾਰੇ ਕਸ਼ਟ ਦੂਰ। ਇਸੇ ਕਰਕੇ ਤਾਂ ਲੋਕ ਦੂਰੋਂ ਦੂਰੋਂ ਇਸ ਦਰਖਤ 'ਚ ਆ ਕੇ ਮੇਖਾਂ ਗੱਡ ਕੇ ਜਾਂਦੇ ਨੇ। ਜਿੱਥੇ ਵੀ ਤੁਸੀਂ ਨਿਗਾਹ ਮਾਰੋਗੇ, ਇਸ ਦਰਖਤ ਦੇ ਸਾਰੇ ਪਾਸੇ ਤੁਹਾਨੂੰ ਮੇਖਾਂ ਹੀ ਮੇਖਾਂ ਲੱਗੀਆਂ ਹੋਈਆਂ ਦਿਖ ਰਹੀਆਂ ਹੋਣਗੀਆਂ। ਅਗਰ ਇਸ ਦੀਆਂ ਮੇਖਾਂ ਉਤਾਰ ਕੇ ਵਜ਼ਨ ਕਰੋਗੇ ਤਾਂ ਕਈ ਕੁਆਂਟਲ ਮੇਖਾਂ ਲੱਗੀਆਂ ਹੋਈਆਂ ਨੇ ਇਸ ਦਰਖਤ ਦੇ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਦੋਸਤੋ, ਅੱਜ ਇੱਕ ਐਸਾ ਦਰਖਤ ਦਿਖਾਉਨੇ ਆ ਜਿਸ ਦੇ ਵਿੱਚ ਲੋਕ ਦੂਰੋਂ ਦੂਰੋਂ ਮੇਖਾਂ ਲਾਉਣ ਲਈ ਆਉਂਦੇ ਨੇ। ਇਹ ਤੁਸੀਂ ਦਰਖਤ ਦੇਖ ਰਹੇ ਹੋ, ਇਸ ਦੇ ਸਾਰੇ ਪਾਸੇ ਤੁਹਾਨੂੰ ਮੇਖਾਂ ਲੱਗੀਆਂ ਹੋਈਆਂ ਦਿਖਾਈ ਦੇ ਰਹੀਆਂ ਹੋਣਗੀਆਂ ਅਤੇ ਇਸ ਦੇ ਥੱਲੇ ਕਈ ਕੁਆਂਟਲ ਮੇਖਾਂ ਤਾਂ ਇਸ ਦਰਖਤ ਤੋਂ ਉਤਾਰੀਆਂ ਹੋਈਆਂ ਪਈਆਂ ਨੇ। ਦੋਸਤੋ, ਲੋਕਾਂ ਦਾ ਵਿਸ਼ਵਾਸ ਹੈ ਕਿ ਅਗਰ ਇਸ ਦਰਖਤ ਦੇ ਵਿੱਚ ਆ ਕੇ ਆਪਾਂ ਮੇਖਾਂ ਗੱਡ ਦਿੰਨੇ ਆ ਤਾਂ ਆਪਣੀਆਂ ਜਿਹੜੀਆਂ ਜਾੜ ਵਗੈਰਾ, ਦੰਦ ਦਾ ਦਰਦ ਹੈ ਤਾਂ ਉਹ ਉਸੇ ਸਮੇਂ ਦੂਰ ਹੋ ਜਾਂਦਾ। ਇਸੇ ਕਰਕੇ ਲੋਕ ਦੂਰੋਂ ਦੂਰੋਂ ਇੱਥੇ ਮੇਖਾਂ ਗੱਡਣ ਆਉਂਦੇ ਨੇ। ਹੋਰ ਵੀ ਕਹਿੰਦੇ ਨੇ ਕਈ ਬਿਮਾਰੀਆਂ ਨੇ ਜਿਹੜੀਆਂ ਇੱਥੇ ਆ ਕੇ ਮੇਖ ਗੱਡਣ ਦੇ ਨਾਲ ਠੀਕ ਹੋ ਜਾਂਦੀਆਂ ਨੇ। ਇੱਥੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ। ਤਾਂ ਆਪਾਂ ਤੁਹਾਨੂੰ ਇੱਥੇ ਲੋਕਾਂ ਨਾਲ ਗੱਲਬਾਤ ਸੁਣਾਉਂਦੇ ਆ ਕਿ ਆਖਰ ਕਿਹੜੀ ਕਿਹੜੀ ਬਿਮਾਰੀ ਠੀਕ ਹੁੰਦੀ ਹੈ ਅਤੇ ਕਿੱਥੇ ਇਹ ਥਾਂ ਹੈ।
ਅੱਛਾ ਬਾਬਾ ਜੀ, ਪਹਿਲਾਂ ਤਾਂ ਇਹ ਜਗ੍ਹਾ ਜਿਹੜੀ ਬਣੀ ਹੋਈ ਹੈ ਕਿਸ ਧਰਮ ਨਾਲ ਸੰਬੰਧਿਤ ਹੈ, ਕਿਹੜੇ ਬਾਬਾ ਜੀ ਨੇ?
ਇਹ ਆਪਣੇ ਮੁਸਲਮਾਨ ਦੀ ਭਾਈ ਬਾਬੇ ਦੀ ਹੈ ਮਤਲਬ।
ਅੱਛਾ ਅੱਛਾ।
ਬਾਬਾ ਮੰਨਾ ਪੀਰ ਬਾਈ ਦਾ।
ਠੀਕ ਹੈ।
ਹਾਂ, ਕੋਈ ਉਹ ਜੇ ਦੰਦ ਯਾਰ ਕਿੰਨੀ ਦੁਖਦੇ ਹੁਣ।
ਹਾਂ, ਆ ਮੇਖਾਂ ਜਿਹੜੀਆਂ ਲਾਈਆਂ ਪਈਆਂ ਨੇ ਦਰਖਤ 'ਚ, ਇਹ ਕੀ ਹਿਸਾਬ ਕਿਤਾਬ ਹੈ?
ਮੇਖਾਂ ਲਾਉਂਦੇ ਨੇ ਵੈਸੇ ਇੱਥੇ, ਕਿੰਨੀ ਦੰਦ ਦੁੰਦ ਦੁਖਦੇ ਹੁਣ।
ਹਾਂ, ਦੰਦਾਂ, ਦੰਦ ਜਾੜਾਂ।
ਹਾਂ, ਦੋ ਮੇਖਾਂ ਲਾ ਦੇ, ਛੇ ਸੱਤ ਮੇਖਾਂ ਲਿਆਵੇ, ਸੱਤ।
ਅੱਛਾ, ਸੱਤ ਮੇਖਾਂ ਲਿਆਵੇ।
ਦੋ ਲਾ ਦੇ, ਬਾਕੀਆਂ ਪੰਜ ਉੱਥੇ ਡੇਗ ਦੇ, ਕਿੱਡਾ ਢੇਰ ਲੱਗਿਆ।
ਹਾਂ, ਢੇਰ ਲੱਗਿਆ ਪਿਆ। ਅੱਛਾ, ਪੰਜ ਢੇਰੀ 'ਚ ਡੇਗ ਦੋ, ਦੋ ਮੇਖਾਂ ਲਾ ਦੋ।
ਦੋ ਲਾ ਦੇ ਪੋਲੀਆਂ ਹੀ।
ਠੀਕ ਹੈ।
ਬਾਕੀ ਆ ਠੀਕ ਹੋ ਜਾਂਦਾ ਜਮਾ 8 ਦਿਨਾਂ 'ਚ ਬੰਦਾ।
ਅੱਛਾ, ਇੱਥੇ ਜਹਾਜ਼ ਵੀ ਚਾੜੇ ਪਏ ਨੇ?
ਜਹਾਜ਼ ਕੋਈ ਇਹਦਾ ਕਿਸੇ ਦਾ ਜਵਾਕ ਬਾਹਰ ਜਾਂਦਾ, ਉਹ ਚਾੜ੍ਹ ਜਾਂਦਾ।
ਇਹ ਕਿਹੜੇ ਸਾਲ ਤੋਂ ਮੰਨਤਾ ਹੋਣ ਲੱਗੀ ਹੈ ਜੀ? ਜ਼ਿਆਦਾ ਕੁਝ ਪਤਾ ਹੋਵੇ?
ਸਾਨੂੰ ਤਾਂ 12 ਕੁ ਸਾਲ ਹੋ ਗਏ ਆਇਆਂ ਨੂੰ ਉਰੇ, ਊਂ ਪਹਿਲਾਂ ਵੀ ਮੰਨਦੇ ਨੇ ਲੋਕ।
ਅੱਛਾ।
ਅੱਛਾ ਜੀ।
ਤੇ ਜਿਵੇਂ ਜਵਾਕਾਂ ਦਾ ਵੀ ਚਾੜੇ ਪਏ ਨੇ, ਉਹ ਆਪਣਾ ਨਿੰਮ ਵੀ ਚਾੜੇ ਪਏ ਨੇ।
ਹਾਂ, ਜੇ ਮੁੰਡਾ ਹੋਵੇ ਕਿਸੇ ਲਵੇ।
ਹਾਂ।
ਉਹ ਮਤਲਬ ਨਿੰਮ ਬੰਨ੍ਹ ਜਾਂਦਾ ਅਗਲਾ, ਲੱਡੂਆਂ ਦਾ ਡੱਬਾ ਦੇ
ਇਹ ਬਾਬਾ ਜੀ, ਕਿੱਥੋਂ ਕਿੱਥੋਂ ਆਉਂਦੇ ਨੇ ਲੋਕ ਇਹ?
ਬਹੁਤ ਦੂਰੋਂ ਦੂਰੋਂ ਆਉਂਦੇ ਨੇ, ਪਟਿਆਲੇ ਕੰਨੀਓਂ, ਬਠਿੰਡੇ, ਮਾਨਸਾ।
ਅੱਛਾ।
ਹਾਂ, ਇੱਧਰ।
ਜਾੜ ਦਾ ਪੱਕਾ ਇਲਾਜ ਆ ਵੈਸੇ ਇਹ?
ਹਾਂ, ਪੱਕਾ ਹੀ ਆ, ਮਤਲਬ ਸਾਡੇ ਪਹਿਲਾਂ ਹੀ ਆਉਂਦੇ ਨੇ ਬਹੁਤ ਸਾਲਾਂ ਦੇ।
ਅੱਛਾ।
ਤੇ ਕਿੱਡਾ ਕਿੰਨੀਆਂ 10 ਮੰਥ ਮੇਖਾਂ
ਆ ਡੰਗਰ ਪਸ਼ੂਆਂ ਵਾਸਤੇ ਵੀ ਕਿੱਲੇ ਚਾੜੇ ਪਏ ਨੇ, ਹਨਾ?
ਇਹ ਦੋ ਕਿੱਲੀਆਂ ਸੁੱਖ ਜਾਂਦਾ ਅਗਲਾ ਉਰੇ।
ਦੋ ਕਿੱਲੀਆਂ ਸੁੱਖ ਜਾਂਦਾ ਹੈ।
ਹਾਂ, 5 ਮੀਟਰ ਰੱਸੀ।
ਅੱਛਾ, 5 ਮੀਟਰ ਰੱਸੀ।
ਹਾਂ, ਉਹ ਬਸ ਉਹਦੇ ਨਾਂ ਤੇ ਪਸ਼ੂ ਦੇ ਉੱਤੇ ਚੁਹਾ ਕੇ, ਚਾਹੇ ਨਾਂ ਤੇ ਉਰੇ ਮੱਥਾ ਟੇਕ ਕੇ ਟੰਗ ਦੇ ਬਣ ਨਾਲ।
ਠੀਕ ਹੈ।
ਉਹ ਨਵੇਂ ਦੁੱਧ ਹੋ ਜਾਂਦਾ ਪਸ਼ੂ।
ਅੱਛਾ ਜੀ, ਅੱਛਾ, ਜੇ ਨਵੇਂ ਦੁੱਧ ਨਾ ਹੁੰਦਾ ਹੋਵੇ ਪਸ਼ੂ।
ਹਾਂ, ਨਾ ਨਾ ਹੁੰਦਾ ਹੋਵੇ।
ਠੀਕ ਹੈ, ਠੀਕ ਹੈ।
ਜੇ ਕੋਈ ਢਿੱਲਾ ਮੱਠਾ ਪਸ਼ੂ ਤਾਂ ਇੱਥੇ ਵਾਲਾ ਕਿੱਲੀ ਕੁੱਲੀ ਮੂਹਰੀ ਟੰਗ ਜਾਂਦਾ ਲਿਆ ਕੇ।
ਮੂਹਰੀ ਟੰਗ ਜਾਂਦਾ, ਅੱਛਾ, ਠੀਕ ਹੈ। ਮਤਲਬ ਪਸ਼ੂਆਂ ਸੰਬੰਧਿਤ ਕੋਈ ਵੀ ਬਿਮਾਰੀ ਠਮਾਰੀ ਹੋਵੇ, ਉਹ ਠੀਕ ਹੋ ਜਾਂਦੀ ਹੈ।
ਹਾਂ, ਹਾਂ, ਜੇ ਅਸੀਂ ਹੁੰਨੇ ਆ ਤਾਂ।
ਇਹ ਪਿੰਡ ਦਾ ਐਡਰੈਸ ਦਿਓ ਪੂਰਾ।
ਪੂਰਾ ਸਹੀ ਐਡਰੈਸ ਦੱਸਿਓ, ਅਗਲਾ ਸਿੱਧਾ ਪਹੁੰਚ ਜੇ ਉਰੇ।
ਇਹ ਬੜਬਰ ਹੈ।
ਬੜਬਰ।
ਪਿੰਡ, ਹਾਂ।
ਇਹ ਸੰਗਰੂਰ, ਸੰਗਰੂਰ ਅੱਛਾ, ਬਰਨਾਲੇ ਚ ਪੈਂਦਾ ਹੈ।
ਬਰਨਾਲੇ ਚ ਪੈਂਦਾ।
ਕੀ ਪੁੱਛੇ ਬੜਬਰ ਆ ਕੇ, ਕੀ ਪੁੱਛੇ ਵੀ ਕਿੱਥੇ ਜਾਣਾ?
ਬਾਬੇ ਮੰਨੇ ਦੇ ਜਾਣਾ, ਜਿੱਥੇ ਕਿੰਨ ਮੇਖਾਂ ਲੱਗੀਆਂ ਨੇ।
ਅੱਛਾ, ਬਾਬੇ ਮੰਨੇ ਤੇ ਜਾਣਾ।
ਹਾਂ, ਬਾਬੇ ਮੰਨੇ ਪੀਰ ਤੇ।
ਇਹ ਮੈਨੂੰ ਲੱਗਦਾ ਇਹ ਬੜਬਰ ਹੈ ਜਿਹੜਾ, ਇਹ ਮੇਨ ਹਾਈਵੇ ਹੈ ਜਿਹੜਾ ਬਰਨਾਲੇ ਤੋਂ ਸੰਗਰੂਰ ਵਾਲਾ, ਮੇਨ ਹਾਈਵੇ ਤੇ ਪੈਂਦਾ ਹੈ, ਟੋਲ ਪਲਾਜ਼ੇ ਦੇ ਨਾਲ ਹੀ ਪੈ ਜਾਂਦਾ ਹੈ ਨਾ?
ਹਾਂ। ਹਾਂ ਹਾਂ, ਬਸ ਗਾਹਾਂ ਇੱਥੇ ਭੈਣੀ ਕੰਨੀ ਨੂੰ ਆ ਜੇ
ਹਾਂ, ਉਹ ਬੜਬਰ ਉਤਰ ਕੇ ਭੈਣੀ ਵਾਲੇ ਰੋਡ ਤੇ ਬਣਿਆ ਹੈ।
ਭੈਣੀ ਵਾਲੇ, ਹਾਂ, ਗਾਹਾਂ ਬੋਰਡ ਲੱਗਿਆ ਹੋਇਆ ਆਪਣਾ।
ਠੀਕ ਹੈ।
ਠੀਕ ਹੈ ਬਾਈ, ਠੀਕ ਹੈ ਜੀ।
ਬੋਰਡ ਨੂੰ ਦੇਖ ਕੇ ਉਹ ਪਹੀ ਆ ਜੇ, ਵਿੱਚ ਆਉਂਦੀ ਆ ਪਹੀ ਉਹ।
ਠੀਕ ਹੈ ਜੀ, ਓਕੇ।
ਪੱਕਾ ਇਲਾਜ ਆ ਜਾੜ ਦਾ, ਪਤਾ ਹੋਵੇ ਤੁਹਾਨੂੰ? ਆਇਆ ਕੋਈ ਤੁਹਾਡੇ ਚੋਂ ਪਹਿਲਾਂ ਉਰੇ ਸੁੱਖ ਕੇ ਗਿਆ?
ਉਰੇ?
ਹਾਂ।
ਹਾਂਜੀ, ਅਸੀਂ ਆਉਣੇ ਹੁੰਦੇ ਨੇ।
ਅੱਛਾ ਜੀ।
ਸੁੱਖ ਪੂਰੀ ਵੀ ਹੁੰਦੀ ਆ।
ਕੀ ਕੀ ਸੁੱਖਾਂ ਪੂਰੀਆਂ ਹੁੰਦੀਆਂ ਨੇ ਭਾਈ ਉਰੇ?
ਉਰੇ ਅਸੀਂ ਜਾੜ ਦੀ ਕਰਕੇ ਗਏ ਆ।
ਹਾਂ, ਜੜ ਦੁਖਦੀ?
ਇਹ ਬਾਬਾ ਮੰਨਾ।
ਹਾਂ, ਦੁਖਦੀ ਸੀ ਜੜ?
ਹਾਂ। ਹਾਂਜੀ।
ਠੀਕ ਹੋ ਗਈ ਫਿਰ?
ਹਾਂਜੀ, ਹਾਂਜੀ।
ਤੁਸੀਂ ਵੀ ਆਏ ਸੀ ਪਹਿਲਾਂ ਉਰੇ?
ਹਾਂਜੀ।
ਕੀ ਸੁੱਖ ਕੇ ਗਏ ਉਰੇ ਤੁਸੀਂ?
ਅਸੀਂ ਮਹੀਨੇ ਬਾਅਦ ਆਏ ਨੇ।
ਅਸੀਂ ਝਾੜੂ।
ਹਾਂ, ਜੜ ਦੁਖਦੀ ਸੀ?
ਹਾਂਜੀ।
ਅੱਛਾ, ਕਿੱਲਾ ਲਾ ਦੋ ਤਾਂ ਠੀਕ ਹੋ ਜਾਂਦਾ।
ਹਾਂਜੀ।
ਠੀਕ ਹੈ ਜੀ।
ਡੰਗਰ ਡੰਗਰਾਂ ਦੀ ਹੁੰਦੀ ਆ ਪੂਰੀ ਜੀ।
ਹੋਰ ਵੀ ਸੁੱਖ ਪੂਰੀ ਹੁੰਦੀ ਹੈ ਜੀ?
ਜਵਾਕਾਂ ਦੀਆਂ ਵੀ ਹੁੰਦੀਆਂ, ਡੰਗਰਾਂ ਦੀਆਂ ਸਾਰੀਆਂ ਹੁੰਦੀਆਂ ਨੇ।
ਜੀ, ਜਵਾਕਾਂ ਦੀ ਕਿਵੇਂ ਜੀ?
ਵੀ ਜਵਾਕ ਜੱਲਾ ਨਾ ਹੋਵੇ, ਡੰਗਰ ਨਾ ਰਵੇ, ਜੋ ਵੀ ਸੁੱਖ ਸੁੱਖੇ ਤੇ ਹੋ ਜਾਂਦੀ ਪੂਰੀ, ਹਰੇਕ ਪੂਰੀ ਹੁੰਦੀ ਹੈ।
ਹਾਂ, ਸੁੱਖ ਜੀ ਉਰੇ, ਹਾਂ।